ਏ ਸਪੀਡ ਪਾੜ ਵਾਲੇ ਇਲਾਕੇ ਦੇ ਵਿੱਚ ਇਹ ਮੁਲਜ਼ਮ ਥਾਣੇਦਾਰ ਨੂੰ ਧੱਕਾ ਮਾਰ ਕੇ ਦੌੜਾਕ ਮਿਲਖਾ ਸਿੰਘ ਵਾਂਗ ਭੱਜਣ ਲੱਗਿਆ ਸੀ ਤੇ ਜਿਸ ਦੌਰਾਨ ਥਾਣੇਦਾਰ ਸਾਹਿਬ ਦੀ ਪੱਗ ਵੀ ਲੱਥ ਗਈ ਇਹ ਸੀਨ ਦੇਖ ਆਟੋ ਵਾਲੇ ਬਹਾਦਰ ਚਾਲਕ ਨੇ ਸਿੰਘਮ ਵਾਲਾ ਰੂਪ ਧਾਰਿਆ ਤੇ ਫਿਰ ਇਸ ਭੱਜੇ ਜਾਂਦੇ ਮੁਲਜ਼ਮ ਨੂੰ ਕਾਬੂ ਕਰ ਲਿਆ ਅੱਗੇ ਦੇਖੋ ਫਿਰ ਸੜਕ ਤੇ ਕਿਵੇਂ ਸਿੰਘਮ ਫਿਲਮ ਜਿਹਾ ਸੀਨ ਦੇਖਣ ਨੂੰ ਮਿਲਿਆ ਕਿਹੜੇ ਥਾਂ ਨੇ ਆਏ ਮਾਜੀ ਪ੍ਰੈਸ ਨਾਗਾ ਕਿੱਦਾਂ ਭੱਜ ਗਿਆ ਇਹ ਇਹ ਕੋਈ ਸਾਥ ਲੈ ਆਂਦੇ ਬੜਾ ਬੀ ਆ ਪਹੁੰਚਾਦੇ ਆਹੋ ਜਿਆਦਾ ਤਾਂ ਨਹੀਂ ਕੋਈ ਆਪੀਆ ਫਿਰ ਮੇਰਾ ਨਾਮ ਬਜਿੰਦਰ ਸ਼ਰਮਾ ਜੀ ਪਰ ਜਿੱ ਕੀ ਗੱਲ ਹੋਈ ਜਿਹੜੀ ਅੱਜ ਇੱਕ ਕੈਦੀ ਭੱਜਿਆ ਸੀ ਤੁਹਾਡੇ ਆਟੋ 'ਚ ਉਹਨੂੰ ਤੁਸੀਂ ਕਿਸ ਤਰ੍ਹਾਂ ਕਾਬੂ ਕੀਤਾ ਤੇ ਜਿਹੜਾ ਪੁਲਿਸ ਮੁਲਾਜ਼ਮ ਦੀ ਮੌਤ ਹੋਈ ਉਹ ਕਿਸ ਤਰ੍ਹਾਂ ਹੀ ਕੀ ਸੀ ਸਾਰਾ ਵਾਕਿਆ ਸਰ ਮੈਂ ਹਸਨਪੁਰ ਤੋਂ ਰਾਮਬਾਗ ਨੂੰ ਜਾ ਰਿਹਾ ਸੀ ਸਵਾਰੀਆਂ ਲੈ ਕੇ ਰਸਤੇ 'ਚ ਰੋਡ ਖਾਲੀ ਕਾਰਨ ਮੈਨੂੰ ਦੂਰੋਂ ਨਜ਼ਰ ਆਇਆ ਕਿ ਮੁਲਾਜ਼ਮ ਇੱਕ ਭੱਜ ਰਿਹਾ ਇੱਕ ਵਿਅਕਤੀ ਦਾ ਪਿੱਛਾ ਕਰ ਰਿਹਾ ਹੂੰ ਮੈਂ ਸੋਚਿਆ ਮੈਨੂੰ ਪਤਾ ਨਹੀਂ ਕੀ ਅੱਗਲ ਚੋਰੀਆਂ ਬਹੁਤ ਹੋ ਰਹੀਆਂ ਨੇ ਮੋਬਾਈਲ ਬੜੇ ਚੋਰੀ ਹੋ ਰਹੇ ਨੇ ਮੈਂ ਸੋਚਿਆ ਕਿ ਪਤਾ ਨਹੀਂ ਮੋਬਾਈਲ ਖੋ ਕੇ ਭੱਜਿਆ ਹੈ ਮੈਂ ਕਹਾ ਮੈਨੂੰ ਬੱਦੇ ਨੂੰ ਫੜ ਲੈਣਾ ਕਿ ਇਹ ਚੀਜ਼ ਬਚ ਜੇਗੀ। ਹੂੰ ਹੂੰ ਮੈਂ ਭੱਜ ਕੇ ਮੈਂ ਅੱਗੇ ਸਾਂ ਮੈਂ ਗੱਡੀ ਰੋਕ ਕੇ ਨੂੰ ਮਾਰਿਆ ਭੱਜ ਕੇ ਤੇ ਮੈਨੂੰ ਚੋਰ ਨੂੰ ਮੈਂ ਫੜ ਲਿਆ ਮੈਂ। ਉਹ ਫੜ ਕੇ ਤੇ ਮੈਂ ਮੁਲਾਜ਼ਮ ਦੇ ਹਵਾਲੇ ਕੀਤਾ ਜੋ ਕਿ ਬਜ਼ੁਰਗ ਮੁਲਾਜ਼ਮ ਸੀ ਉਹ ਭੱਜ ਕੇ ਆ ਰਿਹਾ ਸੀ ਮਗਰ ਉਹਨਾਂ ਨੇ ਸਾਹ ਬੜਾ ਚੜਿਆ ਹੈ ਮੁਲਾਜ਼ਮ ਨੂੰ ਕਿਉਂਕਿ ਉਹ ਪਜਾ ਆ ਰਿਹਾ ਸੀ ਉਹਦੇ ਮਗਰ ਤੇ ਉਹਨੂੰ ਸਾਹ ਇੰਨਾ ਚੜਿਆ ਹੈ ਕਿ ਉਹ ਬਿਆ ਪਿਆ ਇਹਨੂੰ ਬੋਲਿਆ ਨਹੀਂ ਜਾ ਰਿਹਾ। ਮੈਂ ਕਿਹਾ ਭਾਈ ਆ ਕਿੰਨਾ ਮੈਨੂੰ ਨਾ ਸਿਵਲ ਹਸਪਤਾਲ ਤੱਕ ਮੈਨੂੰ ਲੈ ਜਾ ਤੇ ਮੈਂ ਕਹਾ ਲੈ ਜਨਾ ਵਾ। ਮੈਂ ਕਹਿੰਦਾ ਕਿ ਨੇ ਮਗਾ ਮੋਬਾਈਲ ਮੂਗਲ ਹੋਇਆ ਇਹਨਾਂ ਕੁਛ ਨਹੀਂ ਕੋਈ ਨਹੀਂ ਕਹਿੰਦਾ ਦੱਸਦੇ ਆ ਉਹ ਦੇਖੋ ਬੋਲਿਆ ਵੀ ਨਹੀਂ ਜਾ ਰਹਾ ਹੈ ਮੁਲਾਜ਼ਮ ਕੋ ਜਿਸ ਤਰੀਏ ਮੈਂ ਸਿਵਲ ਹਸਤਾਲ ਦਾ ਮੈਂ ਮੋੜ ਕੱਟਿਆ ਹੈ ਤਾਂ ਮੁਲਾਜ਼ਮ ਬਿਹੋਸ਼ ਹੋ ਕੇ ਡੇਕ ਪਿਆ ਥੱਲੇ ਮੈਂ ਗੱਡੀ ਦੇ ਵਿੱਚ ਉਹਦੀ ਦਸਤਾਰ ਜਿਹੜੀ ਪਿਛਲੇ ਬਨੇ ਡੇਗੀ ਸੀ ਸੀਟ ਦੇ ਤੇ ਮੁਲਾਜ਼ਮ ਗੱਡੀ ਦੇ ਅਗਲੇ ਪਾਸੇ ਡੇਕ ਪਿਆ ਮੈਂ ਵੇਖਿਆ ਯਾਰ ਮੁਲਾਇਮ ਡੇਕ ਗਿਆ ਤੇ ਉਹ ਚੋਰ ਜਿਹੜਾ ਨਾਲ ਸੀ ਉਹ ਪਿੱਛੋਂ ਦੀ ਨਿਕਲ ਗਿਆ ਵਿੱਚੋਂ ਦੀ ਅੱਛਾ ਪਿੱਛੋਂ ਦੀ ਭੱਜ ਗਿਆ ਹੂੰ ਇਹ ਮੈਨੂੰ ਪੰਦਾ ਪਤਾ ਮੈਂ ਭੱਜ ਗਿਆ ਮੈਂ ਉਤਰ ਕੇ ਪਜਾ ਦੇ ਮਗਰ ਉਸ ਦਰਾਨਾ ਮੇਰੀ ਨਾ ਜੈਕਟ ਲਾਲ ਦੇ ਬਨੇ ਮੋਟਰਸਾਈਕਲ ਖੜੇ ਹੀ ਇਧਰੋਂ ਨਹੀਂ ਮੁੱਕ ਰਹੀ ਸਾਈਡ ਦਾ ਨਹੀਂ ਹੂੰ ਉਥੇ ਮੋਟਰਸਾਈਕਲ ਖੜੇ ਹੀ ਸਾਈਕਲਾਂ ਵਾਲੀਆਂ ਦੁਕਾਨਾਂ ਗਿਆ ਉਹਦੇ ਚ ਮੇਰੀ ਜੈਕਟ ਫਸ ਗਈ ਹੂੰ ਹੂੰ ਉਹਦੇ ਹੈਂਡਲ ਦੇ ਵਿੱਚ ਉਸ ਦਰਾਨਾ ਮੇਰੀ ਜੈਕਟ ਵੀ ਫਟ ਗਈ ਮਗਰ ਮੈਂ ਕਹਾ ਯਾਰ ਇਹਨੂੰ ਇਹ ਮਲਾਇਮ ਬੇਹੋਸ਼ ਹੋ ਗਿਆ ਮੈਂ ਕਹਾ ਇਹਨੂੰ ਕੋਸ਼ ਹੋ ਗਿਆ ਤੇ ਮੈਂ ਕਹਾ ਭਾਈ ਪੰਗਾ ਨਾ ਪੈਇਓ ਉਹਦੀ ਮਿਹਨਤ ਨਾ ਬਕਾਰ ਜਾਵੇ ਮੈਂ ਫਿਰ ਮੈਂ ਦੁਬਾਰਾ ਮੈਂ ਭੱਜਾਇਆ ਮੋਦੇ ਚੋਰ ਦੇ ਮਗਰ ਮੈਂ ਉਨ ਨੂੰ ਮੈਂ ਕਾਬੂ ਕੀਤਾ ਜਾ ਕੇ ਮੈਂ ਨੈਸ਼ਨਲ ਮਾਰਕੀਟ ਹੈ ਕੀ ਪਟਾਰੀ ਪੁਲ ਤੋਂ ਪਹਿਲਾਂ ਉੱਥੇ ਕਾਬੂ ਕੀਤਾ ਉਹਨੂੰ ਦੁਬਾਰਾ ਉਹਨੂੰ ਚੋਰ ਨੂੰ ਉਤੋਂ ਮੈਂ ਲੈ ਕੇ ਜਦੋਂ ਮੈਂ ਦੁਬਾਰਾ ਆਪਣੀ ਗੱਡੀ ਕੋਲ ਆਇਆ ਵਾਂ 5-7 10 ਮਿੰਟ ਲੱਗ ਹੀ ਗਏ ਹੋਣੇ ਭਾਈ ਜਾਨਾਂ ਜਾਨਾਂ ਦੇ ਵਿੱਚ ਜੀ ਉਸ ਦੌਰਾਨ ਮੁਲਾਜ਼ਮ ਗੱਡੀ ਦੇ ਵਿੱਚ ਹੀ ਪਿਆ ਰਿਹਾ ਕਿਸੇ ਨੇ ਉਹਦੀ ਹੈਲਪ ਨਹੀਂ ਕੀਤੀ ਨਾ ਉਹਦੀ ਕੋਈ ਪੁੱਛਗਿੱਛ ਹੋਈ ਮੁਲਾਜ਼ਮ ਗੱਡੀ ਜੇ ਮੇਰੀ ਜੇ ਪਿਆ ਰਿਹਾ ਹੈ ਮੈਂ ਆਇਆ ਵਾਂ ਮੈਂ ਕਿਹਾ ਯਾਰ ਫੇਰ ਮੈਂ ਆ ਵੇਖਿਆ ਯਾਰ ਮੈਂ ਕਿਹਾ ਚੋਰ ਨੂੰ ਤਾਂ ਫੜ ਲਿਆ ਮੈਂ ਕਿਹਾ ਉਹਨੂੰ ਨਾ ਕੁਝ ਹੋ ਜੇ ਉਹਨੂੰ ਫਿਰ ਮੈਂ ਗੱਡੀ ਵਿੱਚ ਸਟਾਰਟ ਕੀਤੀ ਮੈਂ ਐਮਰਜੈਂਸੀ 'ਚ ਭਜਾਈ ਐਮਰਜੈਂਸੀ 'ਚ ਗੱਡੀ ਲਾ ਕੇ ਸਿਲੋ ਹਸਪਤਾਲ ਐਮਰਜੈਂਸੀ ਦੇ ਵਿੱਚ ਤੇ ਅੰਦਰੋਂ ਮੈਂ ਜਾ ਕੇ ਮੈਂ ਕਾਪਰ ਵਾਲਾ ਪਾ ਕੇ ਤੇ ਮੈਂ ਸਟੀਚਰ ਮੈਂ ਆਹ ਭੱਜ ਕੇ ਰਨਿੰਗ ਕੀਤੀ ਰਨਿੰਗ ਕਰਕੇ ਮੈਂ ਭੱਜ ਕੇ ਮੈਂ ਸਟੀਚਰ ਫੜ ਕੇ ਲੈ ਕੇ ਆਇਆ ਮੈਂ 7 ਨੰਬਰ ਕਮਰੇ ਸਾਹਮਣੇ ਜਿਹੜੀ ਵਾਰਡ ਹੈਗੀ ਐ ਜੀ ਹੁਣ ਜਿਹੜੀ ਦਸਤਾਰ ਤੁਹਾਡੇ ਕੋਲ ਪਈ ਹੈ ਦਸਤਾਰ ਇਹ ਸਰ ਇਹ ਦਸਤਾਰ ਇਹ ਪੰਜਾਬ ਪੁਲਿਸ ਦਾ ਮਾਣ ਹੈਗਾ ਇਹ ਉਸ ਮੁਲਾਜ਼ਮ ਦਾ ਸਨਮਾਨ ਹੈਗਾ ਜਿਨੇ ਇਨੀ ਮਿਹਨਤ ਦੇ ਨਾਲ ਇਨੀ ਮਸ਼ਕਕਤ ਦੇ ਨਾਲ ਉਹਨੂੰ ਫੜਿਆ ਪਰ ਮੈਨੂੰ ਬਹੁਤ ਅਫਸੋਸ ਲੱਗਣ ਡਿਆ ਵੀ ਉਹ ਇਸ ਦੁਨੀਆ 'ਚ ਨਹੀਂ ਰਹੀ ਇਸ ਟਾਈਮ ਹੁਣ ਇਹ ਦਸਤਾਰ ਇਹ ਦਸਤਾਰ ਮਾਨਯੋਗ ਕਮਿਸ਼ਨਰ ਸਾਹਿਬ ਦੇ ਦਫ਼ਤਰ ਸਿਰੇ ਮੈਂ ਆਪਕੋ ਦੇ ਕੇ ਆਵਾਂਗਾ ਇਸ ਬੁਰਜ਼ਾਰੀ ਕਰਕੇ ਆਵਾਂਗਾ ਹਾਂਜੀ ਉਸ ਵਾਰ ਮੈਂ ਜਾਣਾ ਸੀ ਇਸ ਵਾਰ ਉਸਤਾਲ ਮੈਂ ਉਹਨਾਂ ਨੂੰ ਮਿਲਣ ਵਾਸਤੇ ਜੀ ਆ ਭਾਈ ਜਿਨ੍ਹਾਂ ਦੀ ਡੈਥ ਹੋ ਗਈ ਜਿੰਦੇ ਹੁੰਦੇ ਤੇ ਮੈਂ ਆਪਣੇ ਅਤੀ ਉਹਨਾਂ ਨੂੰ ਦੇ ਕੇ ਆਉਣੀ ਸੀ ਆਹ ਵਾਲੀ ਦਸਤਾਰ ਉਹਨਾਂ ਦੀ ਹੂੰ ਕਿਉਂਕਿ ਉਹਨਾਂ ਨੇ ਮਾਨ ਸਨਮਾਨ ਹੈ ਉਹਨਾਂ ਦਾ ਜੀ ਆ ਵੀ ਠੀਕ ਹੈ ਤੇ ਹੁਣ ਤੁਹਾਨੂੰ ਪਤਾ ਲੱਗਾ ਵੀ ਉਹਨਾਂ ਦੀ ਡੈਥ ਹੋ ਗਈ ਹੈ ਬਹੁਤ ਅਫਸੋਸ ਹੈ ਜੀ ਹੂੰ ਸੋਰੇ ਪੁਲਿਸ ਕਮਿਸ਼ਨਰ ਨੂੰ ਦੋਗੇ ਹਾਂ ਜੀ ਸਰ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਕੇ ਤੇ ਆਹ ਪਾਕ ਦਸਤਾਰ ਉਹਨਾਂ ਦੀ ਦਿੱਤੀ ਜਾਏਗੀ। ਆਟੋ ਚਾਲਕ ਦੇ ਦੱਸਣ ਮੁਤਾਬਕ ਥਾਣੇਦਾਰ ਦੀ ਬੇਹੋਸ਼ ਹੋਣ ਕਾਰਨ ਮੌਤ ਹੋ ਗਈ। ਪਰ ਇਸ ਦੇ ਬਾਰੇ ਹਾਲੇ ਤੱਕ ਕਿਸੇ ਵੀ ਅਧਿਕਾਰੀ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ। ਆਟੋ ਚਾਲਕ ਦਾ ਕਹਿਣਾ ਹੈ ਕਿ ਉਹਨਾਂ ਦੀ ਦਸਤਾਰ ਮੈਂ ਸੀਪੀ ਸਾਹਿਬ ਨੂੰ ਸੌਂਪ ਕੇ ਆਵਾਂਗਾ। ਇਸ ਬਹਾਦਰ ਆਟੋ ਵਾਲੇ ਲਈ ਤੁਹਾਡੇ ਕੀ ਵਿਚਾਰ ਨੇ? ਆਪਣੀ رائے ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। ਹਕੀਕੀ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।